ਮੰਦਰ ਜਾਣਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਫਿਰਦਾ ਕਹਿੰਦਾ ਬੱਚੇ ਨੂੰ ਜਾਂਸੀ ਕਾਉਣ ਡੇ ਆਹ ਸੜਕ ਜਾਂਸੀ ਕਾਉਣ ਬੋਲੀ ਆ ਇਹ ਮੈਨੂੰ ਦੱਸੋ ਕਿ ਲੈ ਗੱਡੀ ਗਈ ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਾਰਦੀ ਹੋਈ ਤੇ ਮੰਦਿਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਾਂ ਸੱਚ ਨਹੀਂ ਹੁੰਦੀ ਨਾ ਆਪਾਂ ਉਹ ਨਾ ਨੇ ਦੇ ਲੇਕਿਨ ਹੁਣ ਜਿਹੜੇ ਜਿਹੜੇ ਹੀ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਕੀ ਘਟਨਾ ਇਹ ਹੋਈ ਆ ਕਿ ਉਹ ਮੰਦਿਰ ਜਾਣਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਬਿਅਰਦੇ ਆ ਸਾਡੇ ਨਾਲ ਲਈ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣਦੇ ਆ ਇਹ ਤੇ ਆਪਾਂ ਉਦੋਂ ਮੈਂ ਵੇਖਿਆ ਨਹੀਂ ਹੈਗਾ ਜੋ ਦੱਸਦੇ ਪਏ ਉਹ ਗਲਤ ਦਰਿਆ ਮੰਦਰ ਜਾਣਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਗਈ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਕਹਿੰਦਾ ਬੱਚੇ ਨੂੰ ਜਾਂਸੀ ਕਾਉਣ ਦੇ ਆਹ ਸੜਕ ਜਾਂਸੀ ਕਾਉਣ ਵਾਲੀ ਆ ਇਹ ਮੈਨੂੰ ਦੱਸੋ ਕਿੱਲੇ ਗੱਡੀ ਗੱਡੀ ਸੀ ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਾਰਦੀ ਹੋਈ ਰஞ்சிਤ ਕੌਰ ਰஞ்சிਤ ਕੌਰ ਜੀ ਕੀ ਹੈ ਸਾਰੀ ਇਕੱਠਾ ਹੋਣਾ ਪਈ ਹੈ ਹਾਂ ਜੀ ਇਹ ਭਾਜੀ ਹੱਡ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ بیٹے ਇੱਕ ਬੇਟੀ ਆ ਤੇ ਇਹ ਮੰਦਰੇ ਚੱਲੀ ਸੀ ਉੱਥੇ ਜਾਂਦੇ ਆ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਾਂ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਭੇਟੇ ਛੋਟੇ 4 ਕੋਸਾਲ ਦਾ 4 ਕੋਸਾਲ ਦਾ ਸੰਤ ਬੱਗਾ ਹੈ ਪਤਾ ਨਹੀਂ ਲੱਗਾ ਇਸ ਈ ਚੁੱਤੇ ਬੈਠੇ ਹੰਦ ਤੇ ਬੱਚ ਪਤਾ ਨਹੀਂ ਕਦੋਂ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਓਦਾਂ ਹਵਾਸਤ ਮੁੰਡਿਆਂ ਨੇ ਲੈ ਗਏ ਉਸੇ ਦਿਨ ਇਹਨਾਂ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਿਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲੇ ਕੇ ਪੱਤਾ ਦੇ ਰਹੇ ਹਾਂ ਅਗਲੀ ਕਾਰ ਵੀ ਕਰੀ ਇਹ ਕਹਿ ਸਕਦੇ ਆ ਕਿ ਗੱਡੀ ਓਵਰਸਪੀਡ ਸੀ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹਨੇ ਓਵਰ ਸਪੀਡ ਸੀ ਕਿ ਆ ਕਿਦਾਂ ਗੱਡੀ ਦਾ ਬਾਲਕਾ ਬਟੈਰੀ ਨੂੰ ਫਟ ਗਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈਣੀ ਆ ਗੱਡੀ ਮਿਲ ਗਈ ਆ ਸਾਨੂੰ ਤੇ ਕਬਜ਼ੇ ਲੈਣ ਗਾ ਇਨਵੈਸਟੀਗੇਸ਼ਨ ਕਰਾਂਗੇ ਕਿਧਰ ਬੱਚੇ ਨੂੰ ਜੌਂਸੀ ਕਾਉਂਡੇ ਆ ਸਰਗ ਜੌਂਸੀ ਕਾਉਂਡੇ ਵਾਲੀ ਆ ਇਹ ਮੈਨੂੰ ਦੱਸੋ ਬਿਲਕੁਲ ਗੱਡੀ ਗਈ ਸੀ ਗੱਡੀ ਜੜੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਟਾਰਪੀ ਹੋਈ ਤੇ ਮੰਦਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਸੀ ਆਪਣਾ